ਦੋਸਤੋ, ਮੇਰੇ ਨਾਲ ਕਿਸਾਨਾਂ ਦੇ ਨੇਤਾ ਸਤਨਾਮ ਸਿੰਘ ਬੈਰੂ ਨੇ। ਨਰਿੰਦਰ Modi ਪਟਿਆਲੇ ਆ ਰਹੇ ਨੇ, ਉਹਨਾਂ ਦਾ ਵਿਰੋਧ ਕਰਨ ਜਾ ਰਹੇ ਸੀ। ਆ ਤੁਸੀਂ ਮੇਰੇ ਪਿੱਛੇ ਦੇਖੋ ਕਿ ਬੈਰੀਕੇਟਿੰਗ ਕੀਤੀ ਹੋਈ ਹੈ। ਇਹ ਬੈਰੀਕੇਟਿੰਗ ਹੈਗੀ ਹੈ ਕਿ ਅਸੀਂ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦੇਣਾ। ਬੈਰੂ ਸਾਹਿਬ, ਤੁਹਾਨੂੰ ਇੱਥੇ ਰੋਕ ਲਿਆ ਗਿਆ, ਬੈਰੀਕੇਟਿੰਗ ਆਪਣੇ ਪਿੱਛੇ ਆ।
ਨਹੀਂ, ਇਹ ਤਾਂ ਅਸੀਂ ਡਿਸਪਲਿਨ ਵਾਲੇ ਬੰਦੇ ਆ, ਸ਼ਹਿਰੀ ਬੰਦੇ ਆ। ਇਹਨਾਂ ਰੋਕਾਂ ਨੂੰ ਅਸੀਂ ਬਾਹਰੀ ਮੈਂ ਜ਼ਿੰਦਗੀ ਬਾਹਰ ਅਸੀਂ ਇਹ ਰੋਕਾਂ ਹੀ ਵੇਖੀਆਂ ਨੇ। ਸਾਡੀ ਫੌਜ ਇੰਨੀ ਜਾਬਰ ਜਾਬਰ ਜ਼ਬਰਦਸਤ ਹੈ, ਜੇ ਅਸੀਂ ਇੱਕ ਮਿੰਟ ਹੁਕਮ ਕਰ ਦਈਏ ਤੇ ਇਹ ਸਾਰੇ, ਪਰ ਇਹ ਬੱਚੇ ਵੀ ਸਾਡੇ ਨੇ, ਪਰ ਸਾਡੀ ਇੱਥੇ ਸੀਨੀਅਰ ਲੀਡਰਸ਼ਿਪ ਸਾਰੀ ਹੈਗੀ ਏ। ਅਸੀਂ ਇੱਥੇ ਸਾਰਾ ਮਾਹੌਲ ਵੇਖ ਕੇ, ਵਾਚ ਕਰਕੇ ਹੁਣੇ ਇੱਕ ਮੀਟਿੰਗ ਕਰਾਂਗੇ। ਜਿਹੜਾ ਸਾਡੀ ਰਣਨੀਤੀ ਹੋਵੇਗੀ, ਅਸੀਂ ਇੱਥੇ ਪੂਰਾ ਕਹਿ ਕੇ ਜੋ ਕੁਝ ਕਰਨਾ ਕਹਿ ਕੇ ਕਰਾਂਗੇ। ਅਸੀਂ ਪਰਦੇ ਵਾਲੇ ਬੰਦੇ ਨਹੀਂ, ਨਾ ਪਰਦੇ 'ਚ ਕਦੇ ਅੱਜ ਤੱਕ ਅੰਦੋਲਨ ਲੜਿਆ ਹੈ, ਪੂਰਾ ਸਪਸ਼ਟ ਹੋ ਕੇ ਅੰਦੋਲਨ ਲੜਿਆ ਹੈ। ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਚਾਰ ਸੌ ਤੋਂ ਵੱਧ ਮੁੰਡਿਆਂ ਨੂੰ ਅੱਖਾਂ ਕੱਢਤੀਆਂ, ਬਾਹੀਂ ਤੋੜਤੀਆਂ, ਸ਼ਹੀਦ ਕਰਤੇ, ਉਹਨਾਂ ਦਾ Modi ਸਾਹਿਬ ਮੇਰੇ ਖਿਆਲ ਸਾਨੂੰ ਟੋਹਣ ਆਇਆ ਵੀ Punjab ਦੇ ਲੋਕਾਂ ਨੂੰ ਕਿੰਨਾ ਕੁ ਗੁੱਸਾ ਹੈ ਮੇਰੀ ਸਰਕਾਰ ਤੇ। ਅਸੀਂ ਆਂਧਰਾ ਤੋਂ ਲੈ ਕੇ, ਕਰਨਾਟਕਾ ਤੋਂ ਲੈ ਕੇ, ਤਾਮਿਲਨਾਡੂ ਤੋਂ ਲੈ ਕੇ Modi ਨੂੰ ਇਹਨਾਂ ਵੋਟਾਂ 'ਚ ਹਰਾ ਕੇ ਆਇਆ। ਸਾਡੇ ਸੀਨਿਆਂ ਤੇ ਦੇਸ਼ ਦੇ ਲੋਕ ਜਾਗੇ ਨੇ ਤੇ ਅੱਜ ਅਸੀਂ ਜਿਹੜਾ Punjab ਵਿੱਚ ਪੈਰ ਧਰਿਆ ਹੈ, ਮੱਚਦੀ ਅੱਗ ਦੇ ਵਿੱਚ ਇਹ ਜ਼ਖਮਾਂ ਤੇ ਨਿਮਕ ਛਿੜਕਿਆ ਹੈ। ਮਹਾਰਾਣੀ ਪ੍ਰਨੀਤ ਕੌਰ ਫੁੱਲੀ ਨਹੀਂ ਸਮਾਂਦੀ ਹੋਣੀ ਹੈ ਵੀ ਸ਼ਾਇਦ Modi ਆ ਗਿਆ ਤੇ ਮੈਨੂੰ ਜਿਤਾ ਦੇਗਾ। ਇਹ ਗੁਜਰਾਤ ਵਾਲੇ ਲੋਕਾਂ ਨੇ ਇੱਥੇ ਵੋਟਾਂ ਨਹੀਂ ਪਾਣੀਆਂ। ਗੁਜਰਾਤ ਦੀਆਂ ਕੰਪਨੀਆਂ ਲਿਆ ਕੇ Modi ਇੱਥੇ ਬਹੁਤ ਇੱਥੇ ਜੰਗ ਵਰਗਾ ਅਖਾੜਾ ਪਟਿਆਲੇ ਬਣਾ ਕੇ ਇਹ ਭੁੱਲ ਜਾਏ ਮਹਿਲਾਂ ਵਾਲੇ, ਇਹ ਡੁੱਬਦਾ ਜਹਾਜ਼ Modi ਨਹੀਂ ਬਚਾ ਸਕਦਾ। ਔਰ ਤੇਰਾਂ ਦੀਆਂ ਤੇਰਾਂ ਹੀ ਇਸ ਫੇਰੀ Modi ਦੇ ਨਾਲ ਗਈਆਂ। ਥੋੜੀਆਂ ਬਾਹਲੀਆਂ ਜਿਹੜੀਆਂ ਜ਼ਮਾਨਤਾਂ ਇਹਨਾਂ ਦੀਆਂ ਜ਼ਬਤ ਨਹੀਂ ਸੀ ਹੋਣੀਆਂ, ਜ਼ਬਤ ਹੋਣਗੀਆਂ। Punjab ਦੇ ਅਣਖੀ ਲੋਕਾਂ ਨੂੰ ਬੜਾ ਲੰਮਾ ਸਮਾਂ ਤਜਰਬਾ ਹੈ, ਜਦੋਂ ਵੀ ਇਹਨਾਂ ਨੂੰ ਵਗਾਰ ਪਈ ਏ ਹਮੇਸ਼ਾ ਹੀ ਜਿੱਤ ਕੇ ਨਿੱਤਰੇ ਨੇ। ਤੇ ਇਹ ਚਾਰ ਜੂਨ ਨੂੰ Modi ਨੂੰ ਦੇਸ਼ ਦੇ ਲੋਕਾਂ ਦਾ ਪਤਾ ਲੱਗ ਜਾਊਗਾ ਵੀ ਦਸ ਸਾਲ, ਪੂਰਾ ਦਸ ਸਾਲ ਇਹਨੇ ਕਾਰਪੋਰੇਟਰਾਂ ਦਾ ਕੰਮ ਕੀਤਾ ਹੈ, ਮਜ਼ਦੂਰ ਦਾ, ਕਿਸਾਨਾਂ ਦਾ, ਛੋਟੇ ਕਾਰੋਬਾਰੀਆਂ ਦਾ, ਮੁਲਾਜ਼ਮਾਂ ਦਾ ਇਹਨੇ ਸੱਤਿਆਨਾਸ਼ ਕੀਤਾ ਹੈ। ਔਰ ਹੁਣ ਲੋਕਾਂ ਦੀ ਕਚਹਿਰੀ ਵਿੱਚ ਲੋਕ ਬਦਲਾ ਲੈਣਗੇ।
ਬੈਰੀਕੇਡਿੰਗ ਵੀ ਹਟਾ ਸਕਦੇ ਹੋ?
ਹੈਂ?
ਬੈਰੀਕੇਡਿੰਗ ਵੀ ਹਟਾ ਸਕਦੇ ਹੋ?
ਇਹ ਤਾਂ ਕੱਖ ਵੀ ਨਹੀਂ ਹੈਗਾ, ਪਰ ਸਾਡੀ ਡਿਸਪਲਿਨ ਕਮੇਟੀ ਹੈ, ਜੋ ਅਸੀਂ ਇੱਥੇ ਫੈਸਲਾ ਕਰਾਂਗੇ। ਸਾਡਾ ਵਰਕਰ ਇੱਕ ਵੀ ਸਾਡੇ ਹੁਕਮ ਤੋਂ ਬਗੈਰ ਇੱਥੇ ਧੱਕਾ ਨਹੀਂ ਮਾਰਿਆ। ਵਰਕਰ ਇੰਨੇ ਸਿਆਣੇ ਅਸੀਂ ਕਰ ਦਿੱਤੇ ਨੇ, ਇੰਨਾ ਸਾਡਾ ਸਕੂਲ ਗਹਿਰਾ ਹੋ ਗਿਆ, ਵਰਕਰਾਂ ਨੂੰ ਪਤਾ ਹੈ ਵੀ ਜੋ ਲੀਡਰ ਕਹਿਣਗੇ ਅਸੀਂ ਉਹ ਕਰਨਾ ਹੈ। ਸੋ ਅਸੀਂ ਹੁਣੇ ਹੀ ਐਮਰਜੈਂਸੀ ਮੀਟਿੰਗ ਕਰਕੇ ਅਗਲੀ ਰਣਨੀਤੀ ਦਾ ਐਲਾਨ ਕਰਾਂਗੇ।
ਅੱਜ ਤੁਸੀਂ ਸਵਾਲ ਹੀ ਪੁੱਛਣੇ ਸੀ ਪ੍ਰਧਾਨ ਮੰਤਰੀ ਨੂੰ।
ਹਾਂ,
ਸਵਾਲ ਹੀ ਪੁੱਛਣੇ ਸੀ ਪ੍ਰਧਾਨ ਮੰਤਰੀ ਨੂੰ।
ਵੈਸੇ ਸਵਾਲ ਤਾਂ ਦੇਸ਼ ਦਾ ਕਿਸਾਨ ਪੁੱਛ ਰਿਹਾ ਹੈ, ਸਵਾਲਾਂ ਦਾ ਜਵਾਬ ਹੀ ਕੋਈ ਨਹੀਂ ਹੈਗਾ। ਜਦੋਂ ਜਵਾਬ ਹੀ ਕੋਈ ਨਹੀਂ ਤੇ ਸ਼ਰਮਿੰਦੇ ਹੁੰਦੇ, ਸਾਡੇ ਸਾਹਮਣੇ ਕਿਵੇਂ ਆਉਣਗੇ? ਫਿਰ ਵੀ ਅਸੀਂ ਇਹਨਾਂ ਨੂੰ ਮੌਕਾ ਦੇ ਰਹੇ ਹਾਂ। ਅਸੀਂ ਚੰਡੀਗੜ੍ਹ ਬੁਲਾਇਆ BJP ਦੇ ਸੀਨੀਅਰ ਲੀਡਰਾਂ ਨੂੰ, ਆਓ ਤੁਹਾਡੇ ਕੋਲ ਕੋਈ ਜਵਾਬ ਹੈ ਤੇ ਖੁੱਲਾ ਮੀਡੀਆ ਦੇ ਸਾਹਮਣੇ ਸਵਾਲ ਜਵਾਬ ਆਪਾਂ ਕਰ ਲਈਏ। ਉੱਥੋਂ ਭੱਜ ਗਏ। ਹੁਣ ਜਾਖੜ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਬੋਲ ਰਿਹਾ ਹੈ। ਹੁਣ ਆਪਦੀ ਹਾਰ ਆਪਦੀ ਹਾਰ ਕਿਸਾਨਾਂ ਦੇ ਗਲ ਪਾ ਰਿਹਾ ਹੈ ਵੀ ਕਿਸਾਨਾਂ ਨੇ ਸਾਨੂੰ ਹਰਾਤਾ ਹੈ। ਕਿਉਂ ਨਾ ਹਰਾਵਾਂਗੇ?
ਹੰਸ ਰਾਜ ਹੰਸ ਕਹਿੰਦੇ ਨੇ ਦੋ ਤਰੀਕ ਨੂੰ ਦੇਖ ਲਾਂਗੇ ਕਿਸਾਨਾਂ ਨੂੰ।
ਅਸੀਂ ਅੱਜ ਵੇਖ ਰਹੇ ਹਾਂ, ਅੱਜ ਦੋ ਤਰੀਕ ਨੂੰ ਕਿਹੜੀ ਫੌਜ ਲੈ ਕੇ ਆਵੇਗਾ। ਅੱਜ ਜਿਹੜਾ ਵੇਖਣਾ ਵੇਖ ਲੈ। ਅੱਜ Modi ਆਇਆ ਹੈ, ਅੱਜ ਫਰੀਦਕੋਟ ਦਾ ਦੌਰਾ ਰਖਾ ਕੇ ਵੇਖ ਲੈ ਜੇ ਅਸੀਂ Modi ਨੂੰ ਫਰੀਦਕੋਟ ਬੋਲਣ ਦਿੱਤਾ। ਹੱਦ ਹੋ ਗਈ।
ਤੇ ਹੋਰ ਆਗੂ ਵੀ ਕਹਿੰਦੇ ਨੇ ਕਿ ਡਿਬਰੂਗੜ੍ਹ ਵੀ ਚਲੇ ਜਾਂਦੇ ਆ, ਫਿਰ ਕਹਿੰਦੇ ਕਿ ਸਾਨੂੰ ਡਿਬਰੂਗੜ੍ਹ ਭੇਜਤਾ।
ਇਹ ਬੜੀਆਂ ਗੱਲਾਂ ਨੇ, ਬੜੀਆਂ ਗਹਿਰੀਆਂ ਨੇ। ਸਾਡਾ ਇੱਕ ਨੰਬਰ ਦਾ ਦੁਸ਼ਮਣ BJP, BJP ਦਾ ਪ੍ਰਧਾਨ ਮੰਤਰੀ ਇੱਕ ਨੰਬਰ ਦਾ। ਪਹਿਲੋਂ ਇੱਕ ਨੰਬਰ ਦੇ ਦੁਸ਼ਮਣ ਨੂੰ ਅਸੀਂ ਚਿੱਤ ਕਰਨਾ। ਸਾਡੇ ਮਿੱਤਰ ਕੋਈ ਨਹੀਂ, ਮਿੱਤਰਾਂ ਦਾ ਅਸੀਂ ਨੰਬਰ ਲਾਏ ਉਹਨੇ ਇੱਕ ਨੰਬਰ, ਦੋ ਨੰਬਰ, ਚਾਰ ਨੰਬਰ, ਹਾਲੀ ਇੱਕ ਨੰਬਰ ਦਾ ਨੰਬਰ Modi ਦਾ ਹੀ ਆਉਂਦਾ ਹੈ। Modi ਦਾ ਸਫਾਇਆ ਕਰਾਂਗੇ, ਦੇਸ਼ ਨੂੰ ਬਚਾਵਾਂਗੇ। ਦੇਸ਼ ਦੇ ਅਸੀਂ ਵਾਰਸ ਹਾਂ, ਕੁਰਬਾਨੀਆਂ ਦੇ ਕੇ ਦੇਸ਼ ਦੀ ਆਜ਼ਾਦੀ ਲਈਏ। ਇਹ ਦੇਸ਼ ਨੂੰ ਹੋਰ ਪਾਸੇ ਲੈ ਕੇ ਜਾਣਾ ਚਾਹੁੰਦਾ, ਅਸੀਂ ਦੇਸ਼ ਨੂੰ ਬਚਾਉਣਾ ਚਾਹੁੰਦੇ ਹਾਂ।
ਜਿੱਥੇ ਜਿੱਥੇ ਦੇਸ਼ ਦੇ ਪ੍ਰਾਈਮ ਮਿਨਿਸਟਰ ਜਾਣਗੇ Punjab ਦੇ ਵਿੱਚ, ਤੁਸੀਂ ਉੱਥੇ ਉੱਥੇ ਵਿਰੋਧ ਕਰੋਗੇ?
ਬਿਲਕੁਲ ਜਾਵਾਂਗੇ। ਜਦੋਂ ਅਸੀਂ ਇੱਥੇ ਉਹ ਆਇਆ ਹੈ, ਇੱਥੇ ਵਿਰੋਧ ਹੈ, ਤੇ ਕੱਲ ਨੂੰ ਹੁਸ਼ਿਆਰਪੁਰ ਵੀ ਹੋਊਗਾ, ਜਲੰਧਰ ਵੀ ਹੋਊਗਾ, ਔਰ ਇਦੋਂ ਵੱਧ ਜਾਏਗਾ, ਇਦੋਂ ਵੱਧ ਜਾਏ। ਤਾਂ ਤੇ ਮੈਂ ਮਾਣ ਨਾਲ ਇਹ ਕਹਿਣਾ ਵੀ ਇਹ ਵੋਟਾਂ ਥੋੜੀਆਂ ਬਾਲੀਆਂ ਇਹਨਾਂ ਨੂੰ ਪੈ ਜਾਣਗੀਆਂ, ਤੇਰਾਂ ਬੰਦਿਆਂ ਨੂੰ ਇਹਨਾਂ ਦੀਆਂ ਹੁਣ ਜ਼ਮਾਨਤਾਂ ਜ਼ਬਤ ਕਰਾਰ ਆਇਆ Modi ਸਾਹਿਬ, ਔਰ ਇਹਨੂੰ ਸ਼ਾਬਾਸ਼ ਦਿੰਦੇ ਆ, ਤੂੰ ਇੱਥੇ ਆ ਕੇ ਸਾਡੀ ਅਣਖ ਨੂੰ ਜਗਾਇਆ, ਔਰ ਇਹ ਅਣਖੀ ਲੋਕ ਨੇ, ਇਹ ਬਦਲਾ ਲੈਣਗੇ।
Punjab ਸਰਕਾਰ ਬਾਰੇ ਕੀ ਵਿਚਾਰ ਹੈ?
ਤੈਨੂੰ ਦੱਸਿਆ ਵੀ ਇੱਕ ਨੰਬਰ ਦਾ Modi, ਦੂਜੇ ਨੰਬਰ ਤੇ ਲੋਕਾਂ ਦੀ ਫਿਰ ਪਛਾਣ ਕਰਾਂਗੇ ਅਸੀਂ। ਇਹ ਸਾਰੇ ਲੋਕਾਂ ਨੂੰ ਪਛਾਣਿਆ, Congress ਕੀ ਏ, ਰੌਲ ਕੀ ਏ, ਸਾਰਾ ਸੋਨੀਆ ਕੀ ਏ, ਇਹ ਸਾਰੀ ਪਛਾਣ ਹੋਵੇਗੀ, ਨੰਬਰ ਬਾਈ ਨੰਬਰ ਹੋਵੇਗੀ। ਇੱਕ ਨੰਬਰ ਤੇ Modi ਸਾਡਾ ਇੱਕ ਨੰਬਰ ਦਾ ਦੁਸ਼ਮਣ ਹੈ। ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਇਹਨੂੰ ਨਹੀਂ ਬਣਨ ਦੇਣਾ।
ਜੀ। ਸੋ ਦੋਸਤੋ, ਮੇਰੇ ਨਾਲ ਸਤਨਾਮ ਸਿੰਘ ਬਹਿਰੂ ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਮੇਰੇ ਨਾਲ ਮੌਜੂਦ ਸੀ। ਪਿੱਛੇ ਮੇਰੇ ਬੈਰੀਗੇਟਿੰਗ ਹੈ ਜਿਹੜੀ ਆ ਕੀਤੀ ਗਈ ਹੈ, ਇਸ ਤੋਂ ਪਰਲੇ ਪਾਸੇ ਫੋਰਸ ਹੈ, ਇਸ ਪਾਸੇ ਕਿਸਾਨ ਨੇ। ਕਿਸਾਨ ਕਹਿੰਦੇ ਕਿ ਮੀਟਿੰਗ ਤੋਂ ਬਾਅਦ ਅਗਲੇ ਫੈਸਲੇ ਲਏ ਜਾਣਗੇ।